ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕੱਲ੍ਹ ਇੱਕ ਪੋਸਟ ਪਾਈ ਸੀ, ਮੋਦੀ ਤੇ ਤੰਜ ਕੱਸਿਆ ਸੀ ਕਿ ਜਿਹੜੇ ਰਾਸ਼ਨ ਬੰਦ ਕਰ ਦਿੱਤੇ ਨੇ। ਔਰ ਇਸ ਤੋਂ ਪਹਿਲਾਂ ਵੀ ਜਿਹੜਾ ਅਮਨ ਅਰੋੜਾ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, ਅਸੀਂ ਸਿਰਫ ਮਾਲਵੇ ਜ਼ੋਨ ਤੋਂ ਹੀ ਬਣਾ ਕੇ ਦਿਖਾਵਾਂਗੇ। ਪਰ ਜਿਹੜੇ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਕਮੈਂਟ ਆ ਰਹੇ ਨੇ, ਕੀ ਉਹ ਕਮੈਂਟ ਗਲਤ ਨੇ ਜਿਹੜੇ ਲੋਕ ਕਰ ਰਹੇ ਨੇ, ਜਿਨ੍ਹਾਂ ਦੇ ਨਾਲ ਧੱਕਾ ਲਗਾਤਾਰ ਹੋ ਰਿਹਾ ਕਿਸਾਨਾਂ ਦੇ ਨਾਲ, ਅਧਿਆਪਕਾਂ ਦੇ ਨਾਲ, ਬਿਜਲੀ ਮਹਿਕਮੇ ਨਾਲ, ਹੋਰ ਹਰ ਇੱਕ ਸਰਕਾਰੀ ਅਦਾਰੇ ਦੇ ਨਾਲ, ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ ਲਗਾਤਾਰ? ਬਾਕੀ ਜਿਹੜੀ ਕੱਲ ਪੋਸਟ ਪਾਈ ਸੀ ਅਮਨ ਅਰੋੜਾ ਨੇ, ਉਹਨਾਂ ਦੇ ਜਿਹੜੇ ਲੋਕਾਂ ਨੇ ਕਮੈਂਟ ਕੀਤੇ ਨੇ, ਆਪਾਂ ਉਹ ਪੜ੍ਹਦੇ ਹਾਂ। ਬਾਕੀ ਤੁਸੀਂ ਆਪਦੇ ਵਿਚਾਰ ਕਮੈਂਟ ਸੈਕਸ਼ਨ 'ਚ ਦੇ ਸਕਦੇ ਹੋ। ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਕੈਬਨਿਟ ਮੰਤਰੀ, ਜਿਨ੍ਹਾਂ ਨੇ ਆਪਣੀ ਪੋਸਟ ਗਿਆਰਾਂ ਘੰਟੇ ਪਹਿਲਾਂ ਪਾਈ ਸੀ, ਮੋਦੀ ਤੇ ਤੰਜ ਕਸਿਆ ਕਿ ਪਚਵੰਜਾ ਲੱਖ ਲੋਕਾਂ ਦੇ ਰਾਸ਼ਨ ਬੰਦ ਕਰਤੇ, ਤੇ ਲੋਕ ਇਹਨਾਂ ਦੇ ਨਾਲ ਕਿੰਨਾ ਕੁ ਸਹਿਮਤ ਨੇ, ਆਜੋ ਆਪਾਂ ਅੱਗੇ ਜਿਹੜੇ ਕਮੈਂਟ ਕੀਤੇ ਹੋਏ ਲੋਕਾਂ ਨੇ ਉਹ ਪੜ੍ਹਦੇ ਹਾਂ। ਦਿੱਲੀ ਦੇ ਭਈਆਂ ਦੇ ਗੁਲਾਮ ਕਿਸੇ ਵੱਲ ਉਂਗਲ ਨਾ ਹੀ ਕਰਨ ਤਾਂ ਚੰਗਾ ਹੈ, ਕੇਜਰੀ ਦੇ ਕੜਛੇ। ਚਲੋ ਤੁਸੀਂ ਇੰਜ ਤਾਂ ਮੰਨੇ ਕਿ ਰਾਸ਼ਨ ਦੇਣ ਵਾਲਾ ਮੋਦੀ ਹੀ ਹੈ। ਪਹਿਲਾਂ ਇਹ ਦੱਸੋ, ਪੰਜਾਬ ਸਰਕਾਰ ਦੁਆਰਾ ਦਿੱਤਾ ਜਾਣ ਵਾਲਾ ਫ੍ਰੀ ਆਟਾ ਪਿਛਲੇ ਤਿੰਨ ਸਾਲਾਂ ਤੋਂ ਕਿੱਥੇ ਹੈ? ਤੁਸੀਂ ਖੁਦ ਗਰੀਬਾਂ ਦਾ ਆਟਾ ਖਾ ਗਏ। ਤੁਹਾਨੂੰ ਤਾਂ ਝੂਠ ਮਾਰਨ ਲੱਗਿਆ ਵੀ ਸ਼ਰਮ ਨਹੀਂ ਆਉਂਦੀ। ਤੀਹ ਸੋਲਾਂ ਜ਼ੀਰੋ ਨੂੰ ਲੋਕਾਂ ਦੀ ਕੇ ਵਾਈ ਸੀ ਨਹੀਂ ਹੋਈ, ਜੋ ਤੁਸੀਂ ਆਪ ਮੰਨਿਆ ਹੈ ਕਿ ਜਿਸ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੈ, ਨਾ ਕਿ ਕੇਂਦਰ ਸਰਕਾਰ। ਬਾਕੀ ਜੋ ਸਮੇਂ ਸਿਰ ਉਹਨਾਂ ਦੀ ਕੇ ਵਾਈ ਸੀ ਨਹੀਂ ਕਰਵਾ ਪਾਈ, ਉਸ ਦਾ ਜ਼ਿੰਮੇਵਾਰ ਵੀ ਪੰਜਾਬ ਸਰਕਾਰ ਦੀ ਪ੍ਰਸ਼ਾਸਨ ਹੈ। ਇਹ ਸੁਪਰੀਮ ਕੋਰਟ ਦੇ ਆਰਡਰ ਨੇ, ਕੇ ਵਾਈ ਸੀ ਹਰ ਇੱਕ ਦੀ ਜ਼ਰੂਰੀ ਹੈ, ਇਸ ਵਿੱਚ ਕੇਂਦਰ ਦਾ ਕੋਈ ਰੋਲ ਨਹੀਂ ਹੈ। ਆਪਣੀਆਂ ਨਾਕਾਮੀਆਂ ਦਾ ਠੀਕਰਾ ਤੁਸੀਂ ਕੇਂਦਰ ਦੇ ਭੰਨ ਰਹੇ ਹੋ। ਐਨ ਐਸ ਕਿਊ ਐਫ ਅਧਿਆਪਕ ਸੰਘਰਸ਼ ਜਿੰਦਾਬਾਦ ਜਿੰਦਾਬਾਦ। ਸੈਂਟਰ ਵਾਲੀ ਸਰਕਾਰ ਫੇਰ ਵੀ ਸੈਂਟਰ ਵਾਲੀ ਤਾਂ ਫੇਰ ਵੀ ਆਈ ਜਾਂਦੀ ਹੈ। ਪੰਜਾਬ ਦੋ ਰੁਪਏ ਵਾਲੀ ਆਟਾ ਰਾਸ਼ਨ ਕਿੱਥੇ ਦਾ ਬੰਦ, ਕਿੱਦੋਂ ਦਾ ਬੰਦ ਹੋਇਆ? ਆਪਾਂ ਕਿਹੜਾ ਘਾਟਾ ਕਰਦੇ ਹਾਂ ਦਿੱਲੀ ਵਾਸਤੇ? ਆਟਾ ਦਾਲ ਸਕੀਮ ਕਿੱਥੇ ਹੈ? ਟਰਾਲੀ ਚੋਰੋ ਮੁਰਦਾਬਾਦ ਮੁਰਦਾਬਾਦ। ਚੁਣਾਵ ਸੇ ਪਹਿਲੇ ਕੰਟਰੋਲ ਸ਼ੁਰੂ ਹੋ ਚੁੱਕਿਆ। ਇਹ ਕੰਮ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਰਨ ਲਈ ਸੁਪਰੀਮ ਕੋਰਟ ਨੇ। ਝੂਠ ਨਾ ਬੋਲਿਆ ਕਰੋ ਕੁੱਚੀ ਦੀ ਲੀਰੇ। ਨਾਲੇ ਇਹ ਕਿਹਾ ਗਿਆ ਹੈ ਜੇ ਸਹੀ ਹੈ, ਜੋ ਸਹੀ ਹੱਕਦਾਰ ਹੈ ਉਸ ਨੂੰ ਮਿਲੇ। ਤੁਹਾਡੇ ਰਿਸ਼ਤੇਦਾਰਾਂ ਦੇ ਜੋ ਕਾਰਡ ਬਣੇ ਉਹ ਕੱਟਣੇ, ਉਹ ਕੱਟਣ ਉਹ ਕਿਹਾ। ਤੁਸੀਂ ਦੋ ਰੁਪਏ ਵਾਲੀ ਕਦੋਂ ਦੀ ਬੰਦ ਕੀਤੀ? ਸੈਂਟਰ ਵਾਲੀ ਤਾਂ ਫਿਰ ਵੀ ਆਈ ਜਾਂਦੀ ਹੈ। ਪੰਜਾਬ ਦੋ ਰੁਪਏ ਵਾਲੀ ਆਟਾ ਰਾਸ਼ਨ ਕਿੱਦੇ ਦਾ ਬੰਦ ਹੋਇਆ? अमन अरोड़ा, कांग्रेस ने तुम्हारे गले में माला डाला है। पंजाब का असली दुश्मन तो अरविंद केजरीवाल है और तुम लोगों जो हो, जो पंजाब को बर्बाद और भारत के नक्शे से हटाना चाहते हो, तो हम जानते नहीं तुम लोग क्या चाहते हो। फ्री बिजली देकर पंजाब के लोगों को भिखारी बना रहे हो ताकि वो कभी अपने दम पर कम कमा कर ना खा सकें। दो रुपये वाली बंद कर रखी है, जिस सेंटर गवर्नमेंट अस्सी पैसे हिस्सा ਪਾਉਂਦੀ ਹੈ। ਇਸ ਟਾਈਮ ਸਟੇਟ ਸੈਂਟਰ ਵਾਲੀ ਦਿੱਤੀ ਜਾਂਦੀ ਫ੍ਰੀ ਵਾਲੀ ਹੀ ਕਣਕ ਬੰਦ ਬੰਦ ਵੰਡ ਰਹੀ ਹੈ। ਦੋ ਰੁਪਏ ਵਾਲੀ ਕਿਲੋ ਕਣਕ ਨਾ ਦੇਣਾ ਪੰਜਾਬ ਦਾ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੈ, ਲੁੱਟ ਹੈ ਸਟੇਟ ਗੌਰਮੈਂਟ ਦੀ। ਫ੍ਰੀ ਵਾਲੀ ਦਾ ਕੇ ਵਾਈ ਸੀ ਕਰਾਓ, ਸਭ ਨੂੰ ਮਿਲਦੀ ਰਹੇਗੀ। ਦੁਬਾਰਾ ਸਰਕਾਰ ਨਹੀਂ ਆਉਂਦੀ ਤੁਹਾਡੀ। ਗੱਡੀਆਂ ਐਂਡ ਕਾਰਸ ਵਾਲੇ ਰਾਸ਼ਨ ਲੈ ਰਹੇ ਨੇ ਐਂਡ ਹੋਰ ਗੰਦ ਨੀਲੇ ਜਾਅਲੀ ਕਾਰਡ ਵਾਲਿਆਂ ਨੇ ਪਾਇਆ ਹੋਇਆ ਹੈ।